ਚਾਹੁੰਦਾ ਕਦੇ ਹਿੰਦੁਸਤਾਨ ਦਾ ਇਤਿਹਾਸ ਪੜ੍ਹਿਓ, ਮੈਥੋਂ ਵੱਧ ਤੁਸੀਂ ਜਾਣਦੇ ਤੇ ਸੁਣਦੇ ਹੋ। ਉੱਥੋਂ ਦੇ ਜਿਹੜੇ ਬਸ਼ਿੰਦੇ ਲੋਕ ਨੇ ਪੱਕੇ, ਉਹਨਾਂ ਨੇ ਕਦੇ ਰਾਜ ਦਾ ਸੁਪਨਾ ਨਹੀਂ ਸੀ ਲਿਆ। ਉਹਨਾਂ ਨੇ ਹਮੇਸ਼ਾ ਹੀ ਗੁਲਾਮੀ ਕੱਟੀ ਹੈ, ਚਾਹੇ ਮੁਗਲਾਂ ਦੇ ਰੂਪ ਵਿੱਚ ਕੱਟਣੀ ਪਈ, ਚਾਹੇ ਦੁਰਾਨੀਆਂ ਅਫਗਾਨੀਆਂ ਦੇ ਰੂਪ ਵਿੱਚ ਕੱਟਣੀ ਪਈ, ਚਾਹੇ ਬ੍ਰਿਟਿਸ਼ ਦੇ ਲੋਕਾਂ ਦੇ ਕੱਟਣੀ ਪਈ। ਉੱਥੇ ਇੱਕ ਬਹੁਤੀ ਗੁਲਾਮੀ ਰਹੀ ਹੈ, ਜਿਹਦੇ ਕਰਕੇ ਬੰਦੇ ਦੀ ਮਾਨਸਿਕਤਾ ਹੈ ਨਾ ਜਿਹੜੀ ਜਿਹੜੀ ਮਾਨਸਿਕਤਾ ਹੈ ਉਹ ਬਹੁਤੀ ਗੁਲਾਮੀ ਵਾਲੀ ਬਣ ਗਈ। ਕਿਉਂਕਿ ਕਿਸੇ ਨੇ ਤੋਤੇ ਨੂੰ ਪਿੰਜਰੇ ਵਿੱਚ ਬੰਦ ਕੀਤਾ ਹੈ, ਉਹਨੂੰ ਖਾਣ ਲਈ ਬਦਾਮ ਮਿਲਦੇ ਨੇ, ਪਰ ਉਹਨੂੰ ਇੱਕ ਦਿਨ ਬਾਹਰ ਛੱਡਿਆ ਤੇ ਬਾਹਰ ਫਿਰਦੇ ਤੋਤੇ ਨੂੰ ਕਿਸੇ ਦੂਜੇ ਪੰਛੀ ਨੇ ਪੁੱਛਿਆ, ਕਹਿੰਦਾ ਅੱਜ ਤੇ ਆਜ਼ਾਦੀ ਦਾ ਆਨੰਦ ਹੋਏਗਾ ਨਾ, ਅੱਜ ਤੇ ਪਿੰਜਰੇ ਵਾਲੀ ਗੱਲ ਤੋਂ ਬਾਹਰ ਆ ਕੇ ਬੜਾ ਚੰਗਾ ਲੱਗਦਾ ਹੋਏਗਾ। ਕਹਿਣ ਲੱਗਾ ਨਹੀਂ, ਬਾਹਰ ਖਤਰਾ, ਪਿੰਜਰੇ 'ਚ ਠੀਕ ਹੈ, ਉੱਥੇ ਬਹੁਤ ਵਧੀਆ ਲੱਗਦਾ ਹੈ। ਕਿਉਂਕਿ ਤੋਤੇ ਦੀ ਮਾਨਸਿਕਤਾ ਵਿੱਚ ਗੁਲਾਮੀ ਹੋ ਗਈ ਵੀ ਪਿੰਜਰੇ 'ਚ ਮੈਂ ਬੜਾ ਸੁਰੱਖਿਅਤ ਹੈ, ਆਜ਼ਾਦ ਜੀਵਨ ਦਾ ਉਹਨੂੰ ਆਨੰਦ ਪਤਾ ਨਹੀਂ। ਬਿਲਕੁਲ ਇਦਾਂ ਹੀ ਸਾਡੇ ਉੱਥੋਂ ਦੇ ਲੋਕਾਂ ਨਾਲ ਆਰੰਭ ਵਿੱਚ ਹੋਈ ਹੈ। ਬਹੁਤ ਪਿਆਰ ਨਾਲ ਸੁਣਿਓ। ਜਦੋਂ ਸਾਹਿਬ ਗੁਰੂ ਅਰਜਨ ਦੇਵ ਸਾਹਿਬ ਦਾ ਸਮਾਂ ਆ ਜਾਂਦਾ ਹੈ ਸੋਲਾਂ ਸੌ ਪੰਜ ਤੱਕ, ਜਿੱਥੋਂ ਬੇਨਤੀ ਛੱਡ ਕੇ ਗਿਆ ਸੋ ਸਮਝਿਓ, ਸਾਹਿਬ ਦੀ ਸ਼ਹਾਦਤ ਦੀ ਗੱਲ ਤੇ ਆਪਾਂ ਕੀਤੀ ਹੈ, ਜਿੱਥੇ ਸੋਲਾਂ ਸੌ ਪੰਜ ਤੱਕ, ਸਤਾਰਾਂ ਅਕਤੂਬਰ ਸੋਲਾਂ ਸੌ ਪੰਜ ਤੱਕ ਅਕਬਰ ਹੈ ਜਿਹੜਾ ਉਹ ਬੈਠਾ ਰਹਿੰਦਾ। ਸਤਾਰਾਂ ਅਕਤੂਬਰ ਸੋਲਾਂ ਸੌ ਪੰਜ ਨੂੰ ਉਹਦੀ ਮੌਤ ਹੁੰਦੀ, ਉਹਦਾ ਪੁੱਤਰ ਜਹਾਂਗੀਰ ਹੈ ਜਿਹੜਾ ਉਹ ਤਖਤ ਦਾ ਮਾਲਕ ਬਣਦਾ ਹੈ। ਪਰ ਜਿਹੜੇ ਅਕਬਰ ਤੱਕ ਜਿੰਨੇ ਵੀ ਬਾਬਰ ਤੋਂ ਲੈ ਕੇ, ਯਾਦ ਰੱਖਿਆ ਜੇ, ਜਿੰਨੇ ਵੀ ਨੇ, ਇਹਨਾਂ ਨੇ ਗੁਰੂ ਘਰ ਨਾਲ ਕੋਈ ਬਹੁਤਾ ਵਿਰੋਧ ਨਹੀਂ ਕੀਤਾ। ਗੁਰੂ ਘਰ ਆਪਣੀ ਗੱਲ ਕਰਦਾ ਰਿਹਾ, ਲੋਕਾਂ ਵਿੱਚ ਸਮਾਜਿਕ ਏਕਤਾ ਦੀ, ਗੁਰਮਤਿ ਦੇ ਇਨਕਲਾਬ ਦੀ, ਗੁਰਮਤਿ ਦੇ ਸਮਾਜਵਾਦ ਦੀ, ਇਨਸਾਨੀਅਤ ਦੀ, ਸੋਸ਼ਲਤਾ ਦੀ, ਸੇਵਾ ਦੀ, ਇੱਕ ਰੱਬ ਦੀ ਗੱਲ ਗੁਰਮਤਿ ਕਰਦੀ ਰਹੀ ਹੈ। ਉਹ ਚੁੱਪ ਕਰਕੇ ਆਪਣਾ ਕੰਮ ਕਰਦੇ ਰਹੇ, ਅਕਬਰ ਨੇ ਕੋਈ ਵਿਰੋਧ ਨਹੀਂ ਕੀਤਾ। ਪਰ ਗੁਰੂ ਸਾਹਿਬ ਇੱਕ ਗੱਲ ਸਿਖਾ ਗਏ, ਜਦੋਂ ਜਹਾਂਗੀਰ ਆ ਕੇ ਉਧਰ ਦੁਨਿਆਵੀ ਗੱਦੀ ਤੇ ਬਹਿੰਦਾ ਹੈ ਤੇ ਗੁਰਦਾ ਗੱਦੀ ਤੇ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਸੁਭਾਇਮਾਨ ਨੇ, ਇੱਥੋਂ ਇੱਕ ਨਵਾਂ ਯੁੱਗ ਦਾ ਆਰੰਭ ਹੋਇਆ ਕਿ ਗੁਰੂ ਅਰਜਨ ਦੇਵ ਸਾਹਿਬ ਮੁਖੀ ਹੋਇਆ। ਗੁਰੂ ਸਾਹਿਬ ਨੇ ਉੱਥੋਂ ਦੇ ਲੋਕਾਂ ਨੂੰ ਇੱਕ ਗੱਲ ਦੱਸੀ, ਕਹਿਣ ਲੱਗੇ ਰਾਜ ਭਾਗ ਦੇ ਮਾਲਕ ਬਣਨ ਦੇ ਜੇ ਸੁਪਨੇ ਲੈਨੇ ਹੋ, ਤਖਤ ਦਾ ਅਰਥ ਹੁੰਦਾ ਰਾਜ, ਆਪਾਂ ਗੱਲ ਤਖਤ ਦੀ ਕਰਾਂਗੇ। ਤਖਤ ਦਾ ਅਰਥ ਹੈ ਰਾਜ, ਤਖਤ ਦਾ ਅਰਥ ਹੈ ਸਿੰਘਾਸਣ, ਤਖਤ ਦਾ ਅਰਥ ਹੈ ਬਾਦਸ਼ਾਹੀ ਆਸਣ। ਸਾਹਿਬ ਕਹਿੰਦੇ ਜੇ ਤਖਤ ਲੈਣਾ ਫਿਰ ਤਖਤਿਆਂ ਤੇ ਝੂਲਣਾ ਪਏਗਾ। ਤਖਤੇ ਦਾ ਅਰਥ ਹੁੰਦਾ ਸ਼ਹੀਦੀ। ਤਖਤਾ ਜਿਹਦੋਂ ਸ਼ਬਦ ਫਾਂਸੀ ਬਣਿਆ, ਤੁਸੀਂ ਕਦੇ ਪੰਜਾਬੀ ਸੱਭਿਅਤਾ ਨੂੰ ਪੜ੍ਹੇ ਹੋ, ਪੁਰਾਣੇ ਬਜ਼ੁਰਗ ਇਹੀ ਕਹਿੰਦੇ ਸੀ ਫਲਾਣੇ ਨੂੰ ਤਖਤੇ ਦੀ ਸਜ਼ਾ ਹੋ ਗਈ, ਵੀ ਉਹਨੂੰ ਫਾਂਸੀ ਹੋ ਗਈ, ਉਹਨੂੰ ਸ਼ਹਾਦਤ ਹੋ ਗਈ, ਉਹਨੂੰ ਸ਼ਹੀਦੀ ਦੇਣੀ ਪਈ, ਉਹਨੂੰ ਮੌਤ ਪ੍ਰਵਾਨ ਕਰਨੀ ਪਈ।
ਸਾਹਿਬ ਕਹਿੰਦੇ ਜੇ ਤਖਤ ਲੈਣਾ ਚਾਹੁੰਦੇ ਹੋ ਫਿਰ ਤਖਤਿਆਂ ਤੇ ਝੂਲਣਾ ਪੈਣਾ, ਤਖਤਿਆਂ ਤੇ ਝੂਲ ਕੇ ਹੀ ਬੰਦਾ ਤਖਤ ਦਾ ਮਾਲਕ ਬਣਦਾ। ਤਖਤੇ ਤੇ ਝੂਲਣ ਦਾ ਰੂਪ ਚਾਹੇ ਤੱਤੀ ਤਵੀ ਹੋਵੇ ਤੇ ਚਾਹੇ ਭਾਈ ਤਾਰੂ ਸਿੰਘ ਤੇ ਤੱਕ ਪਹੁੰਚਦੇ ਆਪਾਂ ਸਮਝਾਂਗੇ ਕਿ ਜਿਹੜੀ ਮਰਜ਼ੀ ਸ਼ਹਾਦਤ ਹੋਵੇ। ਥੋੜੀ ਜਿਹੀ ਬੇਨਤੀ ਨੂੰ ਸਮਝਿਓ। ਹੁਣ ਗੁਰੂ ਅਰਜਨ ਦੇਵ ਸਾਹਿਬ ਜੀ ਦੋ ਪੁਆਇੰਟ ਸਮਝਿਓ, ਉਹਨਾਂ ਨੂੰ ਤਖਤੇ ਤੱਕ ਕਿਉਂ ਪਹੁੰਚਾਇਆ। ਵੇਖੋ, ਗੁਰਮਤਿ ਵਿੱਚ ਪਹਿਲਾਂ ਤਖਤ ਹੈ, ਮੁੜ ਕੇ ਤਖਤ ਹੈ। ਇੱਥੇ ਪਹਿਲਾਂ ਸ਼ਹੀਦੀ ਹੈ, ਮੁੜ ਕੇ ਅਕਾਲ ਤਖਤ ਸਾਹਿਬ ਹੈ। ਪਹਿਲਾਂ ਤਖਤ ਹੈ, ਪਹਿਲਾਂ ਸ਼ਹਾਦਤ ਹੈ ਗੁਰੂ ਅਰਜਨ ਦੇਵ ਸਾਹਿਬ ਦੀ। ਇਹਦੇ ਦੋ ਕਾਰਨ ਹੋਰ ਸੁਣਿਓ। ਜਦੋਂ ਹਰਮੰਦਰ ਸਾਹਿਬ ਬਣਦਾ ਹੈ, ਬੜੀਆਂ ਬੇਨਤੀਆਂ ਕੁਝ ਤੁਹਾਨੂੰ ਉਸ ਦਿਨ ਕੀਤੀਆਂ ਸਨ, ਉਹਨੂੰ ਆਪਣੇ ਅੰਦਰ ਜੋੜ ਕੇ ਕਦੇ ਵੇਖਿਓ। ਹਰਮੰਦਰ ਸਾਹਿਬ ਜਦੋਂ ਬਣਦਾ ਹੈ, ਈਵਨ ਦੁਨੀਆ ਦਾ ਇੱਕੋ ਇੱਕ ਧਾਰਮਿਕ ਸਥਾਨ ਹੈ। ਪਹਿਲੀ ਬੇਨਤੀ ਇਹ ਸੀ, ਜੇ ਅਸੀਂ ਗੁਰਦੁਆਰਾ ਸਾਹਿਬ ਦੇ ਰੂਪ 'ਚ ਵੇਖਦੇ ਹਾਂ, ਉੱਥੇ ਖੜਾ ਕੋਈ ਨਹੀਂ, ਉਹਨੂੰ ਇੰਨੀ ਨਿਮਰਤਾ ਵਾਲਾ ਬਣਾਇਆ। ਦੂਜੀ ਗੱਲ, ਇੱਕੋ ਇੱਕ ਅੱਜ ਤੱਕ ਹਰਮੰਦਰ ਸਾਹਿਬ ਦੁਨੀਆ ਦਾ ਉਹ ਗੁਰਦੁਆਰਾ ਹੈ ਜਿਹਦੇ ਨਿਸ਼ਾਨ ਸਾਹਿਬ ਪਿੱਛੇ ਲੱਗਾ ਹੋਇਆ। ਤੁਸੀਂ ਦੁਨੀਆ ਦੇ ਜਿੰਨੇ ਸਥਾਨ ਵੇਖੋਗੇ, ਨਿਸ਼ਾਨ ਸਾਹਿਬ ਅੱਗੇ ਮਿਲੇਗਾ। ਬਿਲਡਿੰਗ ਛੋਟੀ ਵੱਡੀ ਹੁੰਦੀ, ਗੁਰਦੁਆਰਾ ਵੱਡਾ ਛੋਟਾ ਨਹੀਂ ਹੁੰਦਾ। ਬਿਲਡਿੰਗ ਦਾ ਕਾਰਨ ਹੁੰਦਾ ਜਿੰਨੀ ਸੰਗਤ ਹੁੰਦੀ ਹੈ ਉਸ ਹਿਸਾਬ ਨਾਲ ਬਿਲਡਿੰਗ। ਹਰੇਕ ਗੁਰਦੁਆਰੇ ਦੀ ਬਿਲਡਿੰਗ ਛੋਟੀ ਹੈ ਚਾਹੇ ਵੱਡੀ ਹੈ, ਨਿਸ਼ਾਨ ਸਾਹਿਬ ਮੂਹਰੇ ਹੈ। ਹਰਮੰਦਰ ਸਾਹਿਬ ਦੇ ਨਿਸ਼ਾਨ ਸਾਹਿਬ ਵੀ ਪਿੱਛੇ ਹੈ। ਤੇ ਉੱਪਰ ਚੜਾਇਆ ਹੋਇਆ। ਜਦੋਂ ਤੁਸੀਂ ਗੁਰੂ ਰਾਮਦਾਸ ਸਾਹਿਬ ਲੰਗਰ ਵਾਲੇ ਪਾਸੇ ਵੇਖੋ, ਦਰਸ਼ਨ ਕਰੋ ਕਦੇ, ਉਹ ਜਾਚ ਆ ਜਾਏ ਜਿਹੜੀ ਗੁਰਮਤਿ ਫਿਲਾਸਫੀ ਦੇ ਦਰਸ਼ਨ ਨੇ। ਉਹਦੇ ਨਿਸ਼ਾਨ ਸਾਹਿਬ ਪਿੱਛੇ ਲਾ ਕੇ ਗੁਰੂ ਕੇ ਪਿਆਰ ਵਾਲੇ ਪ੍ਰਤੀਕ ਦਿੱਤਾ ਹੈ। ਨਿਸ਼ਾਨ ਸਾਡਾ ਜਿੱਥੇ ਵੱਖਰੀ ਹੋਂਦ ਦਾ ਪ੍ਰਤੀਕ ਹੈ, ਉੱਥੇ ਪਿੱਛੇ ਨਿਸ਼ਾਨ ਸਾਹਿਬ ਦਾ ਪ੍ਰਤੀਕ ਦਿੱਤਾ ਹੈ ਵੀ ਨਹੀਂ ਭਾਈ, ਇਹ ਹਰਮੰਦਰ ਉਹ ਥਾਂ ਹੈ ਜਿਹੜਾ ਮਨੁੱਖਤਾ ਲਈ ਰੂਹਾਨੀਅਤ ਦਾ ਕੇਂਦਰ ਹੈ। ਇੱਥੇ ਕੋਈ ਸਾਡਾ ਕੁਝ ਵੱਖਰਾ ਨਹੀਂ ਹੈ, ਇਹ ਸਾਡਾ ਸਾਰਿਆਂ ਦਾ ਸਾਂਝਾ ਹੈ। ਫਿਰ ਬੇਨਤੀ ਸਮਝਿਓ ਕਿਉਂ ਅਕਾਲ ਤਖਤ ਸਾਹਿਬ ਦੀ ਸਥਾਪਨਾ। ਇੱਥੋਂ ਫਿਰ ਜਦੋਂ ਹਰਮੰਦਰ ਸਾਹਿਬ ਦੀ ਗੱਲ ਹੋਈ, ਇਹਦਾ ਬੜਾ ਲੰਮੇਰਾ ਇਤਿਹਾਸ ਹੈ, ਤੁਸੀਂ ਕਦੇ ਆਪ ਪੜ੍ਹ ਕੇ ਵੇਖਿਓ। ਇਹਦੇ ਚਾਰ ਚੁਫੇਰੇ, ਥੋੜ੍ਹੀ ਜਿਹੀ ਗੱਲ ਕਹਿ ਦਿਆਂ, ਇਹਦੇ ਚਾਰ ਚੁਫੇਰੇ ਇੱਕ ਰੇਤਾ ਦੀ ਕੰਧ ਹੁੰਦੀ ਸੀ। ਕੰਧ ਹੁੰਦੀ ਹੈ ਦੋਵੇਂ ਪਾਸੇ, ਉਹਦੇ ਵਿਚਕਾਰ ਮਿੱਟੀ ਭਰੀ ਜਾਂਦੀ ਹੈ। ਤੇ ਮੈਨੂੰ ਇਹ ਸ਼ਬਦ ਕਹਿਣ ਵਿੱਚ ਵੀ ਕੋਈ ਗੁਰੇਜ਼ ਨਹੀਂ, ਕਦੇ ਇਤਿਹਾਸ ਨੂੰ ਪੜ੍ਹਿਓ, ਉਹ ਚਾਹੇ ਵੱਖਰਾ ਵਿਸ਼ਾ ਹੈ। ਜਿਹੜਾ ਧੂੜ ਕੋਟ ਸ਼ਬਦ ਹੈ, ਇਹ ਇੱਥੋਂ ਵੱਧਦਾ ਵੀ ਇਹ ਧੂੜ ਦੀ ਮਿੱਟੀ ਦੀ ਕੰਧ ਬਣਾਈ ਹੈ ਸਿੰਘਾਂ ਨੇ। ਚੇਤੇ ਰੱਖਿਆ ਜੇ ਸਿੱਖੀ ਦੇ ਸ਼ਬਦ ਇੱਥੋਂ ਆਉਂਦਾ, ਇੱਥੇ ਕੰਧ ਬਣਾਈ ਹੈ, ਇਹਦੇ ਚੇਤੇ ਰੱਖਿਆ ਜੇ ਦੋ ਸੌ ਚਾਲੀ ਦਰਵਾਜ਼ੇ ਹੈ, ਭਾਵ ਇਹਨੂੰ ਸੇਫ ਕੀਤਾ ਹੈ। ਹਰਮੰਦਰ ਸਾਹਿਬ ਦੀ ਚਾਰ ਚੁਫੇਰੋਂ ਸੁਰੱਖਿਆ ਕੀਤੀ ਹੈ। ਇਹਦੇ 'ਚ ਇੱਕ ਸੌ ਵੀਹ ਬੁਰਜ ਨੇ, ਭਾਵ ਹਰਮੰਦਰ ਸਾਹਿਬ ਵੱਲ ਜੇ ਕੋਈ ਆ ਕੇ ਕੈਰੀ ਅੱਖ ਕਰਕੇ ਨਾ ਵੇਖ ਸਕੇ। ਇੰਨੀ ਕੁ ਬੇਨਤੀ ਇਹਦੇ ਪ੍ਰਥਾਈ ਕੀਤੀ ਹੈ। ਹੋਰ ਬੜਾ ਲੰਮੇਰਾ ਇਤਿਹਾਸ ਹੈ ਹਰਮੰਦਰ ਸਾਹਿਬ ਦਾ, ਕਦੇ ਆਪ ਵੀ ਤੁਸੀਂ ਸਮਝਣ ਪੜ੍ਹਨ ਦਾ ਯਤਨ ਕਰਿਓ। ਹੁਣ ਹਰਮੰਦਰ ਸਾਹਿਬ ਸੋਲਾਂ ਸੌ ਇੱਕ ਤੱਕ ਸੰਪੰਨ ਹੁੰਦਾ ਹੈ, ਸੋਲਾਂ ਸੌ ਚਾਰ ਵਿੱਚ ਪਹਿਲਾ ਪ੍ਰਕਾਸ਼ ਹੁੰਦਾ ਹੈ। ਇੱਕ ਬੇਨਤੀ ਫਿਰ ਕਰਦੇ ਹਾਂ, ਹਰਮੰਦਰ ਸਾਹਿਬ ਦੇ ਵਿੱਚ ਸੋਲਾਂ ਸੌ ਇੱਕ ਨੂੰ ਸੰਪੰਨ ਹੋ ਜਾਂਦਾ, ਬਹੁਤ ਧਿਆਨ ਨਾਲ ਸੁਣਿਓ। ਸੋਲਾਂ ਸੌ ਚਾਰ ਨੂੰ।